ਗੁਰੂ ਦੇ ਦਰ ਤੇ ਕਿਹੜੀ ਚੀਜ਼ ਪ੍ਰਵਾਨ ਹੈ? ਉਹ ਹੈ ਪ੍ਰੀਤ। ਗੁਰੂ ਜੀ ਨਾਲ ਪ੍ਰੇਮ ਕਰਨਾ, ਗੁਰੂ ਜੀ ਤੇ ਸ਼ਰਧਾ ਰੱਖਣੀ, ਗੁਰੂ ਜੀ ਦਾ ਉਪਦੇਸ਼ ਸੁਣਨਾ, ਇਹ ਪ੍ਰੀਤ ਪ੍ਰਵਾਨ ਹੈ। ਆਖੋ ਸਤਨਾਮ। ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਆ, ਹਰ ਸਿਉ ਪ੍ਰੀਤ ਅੰਤਰ ਮਨ ਵੇਧਿਆ, ਹਰ ਬਿਨ ਰਹਿਣ ਨਾ ਜਾਈ। ਕਿ ਪ੍ਰੀਤ ਇੱਕ ਐਸੀ ਚੀਜ਼ ਹੈ ਕਿ ਪਰਮਾਤਮਾ ਨਾਲ ਪ੍ਰੇਮ ਦੇ ਰਾਹੀਂ ਜਿਸ ਮਨੁੱਖ ਦਾ ਹਿਰਦਾ, ਜਿਸ ਮਨੁੱਖ ਦਾ ਮਨ ਵਿੰਨਿਆ ਜਾਂਦਾ ਹੈ। ਹਰ ਪ੍ਰੇਮ ਬਾਣੀ ਮਨ ਮਾਰਿਆ, ਅਣਿਆਲੇ ਅਣੀਆਂ RAM ਰਾਜੇ, ਜਿਸ ਲਾਗੀ ਪੀਰ ਪਰਮ ਕੀ ਸੋ ਜਾਣੈ ਜਰੀਆ। ਹਰ ਸਿਉ ਪ੍ਰੀਤ ਅੰਤਰ ਮਨ ਬੇਧਿਆ, ਹਰ ਬਿਨ ਰਹਿਣ ਨਾ ਜਾਈ। ਕਿ ਉਹ ਪਰਮਾਤਮਾ ਦੀ ਯਾਦ ਤੋਂ ਬਿਨਾਂ ਫਿਰ ਰਹਿ ਨਹੀਂ ਸਕਦਾ ਜਦੋਂ ਮਨ ਵਿੰਨਿਆ ਜਾਂਦਾ। ਫਿਰ ਸਤਿਗੁਰੂ ਜੀ ਸਾਨੂੰ ਉਦਾਹਰਣ ਵੀ ਦਿੰਦੇ ਆ ਕਿ ਜਿਉ ਮਛਲੀ ਬਿਨ ਨੀਰੈ ਬਿਨਸੈ, ਤਿਉ ਨਾਮੈ ਬਿਨ ਮਰ ਜਾਈ। ਇਹ ਪ੍ਰੀਤ ਹੁੰਦੀ ਆ। ਆਖੋ ਸਤਨਾਮ। ਜਿਉ ਮਛਲੀ ਬਿਨ ਨੀਰੈ ਬਿਨਸੈ, ਤਿਉ ਨਾਮੈ ਬਿਨ ਮਰ ਜਾਈ। ਜਿਵੇਂ ਪਾਣੀ ਤੋਂ ਬਿਨਾਂ ਮੱਛੀ ਮਰ ਜਾਂਦੀ ਹੈ, ਤਿਵੇਂ ਇਹ ਮਨੁੱਖ ਨਾਮ ਤੋਂ ਬਿਨਾਂ ਆਪਣੀ ਆਤਮਿਕ ਮੌਤ ਮਰਿਆ ਹੋਇਆ ਹੈ। ਆਖੋ ਸਤਨਾਮ। ਆਪਣੇ ਆਪ ਨੂੰ ਆਤਮਿਕ ਮੌਤੇ ਮਰਿਆ ਸਮਝਦਾ ਹੈ। ਗੱਲ ਪ੍ਰੀਤ ਦੀ ਹੈ। Gurbani ਪੜ੍ਹ ਰਹੇ ਹਾਂ, Gurbani ਗਾ ਰਹੇ ਹਾਂ, ਤੇ ਸਤਿਗੁਰੂ ਸੱਚੇ ਪਾਤਸ਼ਾਹ ਭਾਈ ਲਹਿਣਾ ਜੀ ਨੇ ਭਾਈ ਜੋਧ ਤੋਂ ਬਾਣੀ ਸੁਣੀ ਸੀ। ਭਾਈ ਜੋਧ ਜੋਧ ਰਹੇ, ਪਰ ਭਾਈ ਲਹਿਣਾ ਸੱਤ ਸਾਲਾਂ ਚ ਗੁਰੂ ਨਾਨਕ ਦਾ ਰੂਪ ਹੋ ਗਿਆ। ਆਖੋ ਸਤਨਾਮ। ਪ੍ਰੀਤੀ ਹੈ, ਸੁਣਨ ਵਾਲੇ ਸੁਣਨ ਵਾਲਾ ਤਰ ਸਕਦਾ ਹੈ, ਸੁਣਾਉਣ ਵਾਲਾ ਰਹਿ ਸਕਦਾ ਹੈ। ਇੱਥੇ ਪ੍ਰੀਤ ਦੀ ਗੱਲ ਹੈ। ਇਹ ਕੀ ਪਤਾ ਸੁਣਨ ਵਾਲੇ ਦੀ ਹਾਜ਼ਰੀ ਲੱਗ ਰਹੀ ਹੈ ਉਹਦੇ ਚਰਨ 'ਚ ਚਰਨਾਂ 'ਚ ਜਾਂ ਸੁਣਾਉਣ ਵਾਲੇ ਦੀ ਲੱਗ ਰਹੀ ਹੈ। ਗੱਲ ਤਾਂ ਸਮਝਦੀ ਹੈ ਨਾ। ਜਿਉ ਮਛਲੀ ਬਿਨ ਨੀਰੈ ਬਿਨਸੈ, ਤਿਉ ਨਾਮੈ ਬਿਨ ਮਰ ਜਾਈ। ਐਸੀ ਪ੍ਰੀਤ ਹੋਣੀ ਚਾਹੀਦੀ। ਉਹ ਸੱਪ ਕਾਹਦਾ ਹੈ ਜਿਹੜਾ ਬੀਨ ਤੇ ਨਾ ਆਵੇ? ਉਹ ਸਿੱਖ ਕਾਹਦਾ ਜਿਹਨੂੰ ਸ਼ਬਦ ਵਿੱਚ ਟਿਕਾਈ ਨਾ ਆਵੇ? ਆਖੋ ਸਤਨਾਮ। ਸਮਝਦੇ ਹੋ ਨਾ ਆਪ ਜੀ ਗੱਲ? ਮੇਰੇ ਪ੍ਰਭ ਕਿਰਪਾ ਜਲ ਦੇਵੋ ਹਰ ਨਾਈ। ਹੇ ਮੇਰੇ ਪ੍ਰਮਾਤਮਾ, ਮੈਨੂੰ ਆਪਣੀ ਮਿਹਰ ਦਾ ਜਲ ਦੇ ਤੇ ਮੈਨੂੰ ਆਪਣੀ ਸਿਫਤ ਸਲਾਹ ਦੀ ਦਾਤ ਦੇ ਪ੍ਰਮਾਤਮਾ।
ਭਿੱਜ ਕੇ ਸੁਣਨਾ ਸਾਧ ਸੰਗਤ ਜੀ, ਇਹ ਐਸਾ ਰਸ ਹੈ। ਪੜ੍ਹਿਆ ਨਾ, ਜਿਵੇਂ ਗੂੰਗਾ ਮਠਿਆਈ ਖਾ ਕੇ ਦੱਸ ਨਹੀਂ ਸਕਦਾ, ਇਹ ਐਸਾ ਰਸ ਹੈ। ਅੱਗੇ ਸ਼ਬਦ ਆਉਣਾ, ਉਹਦੀ ਵਿਚਾਰ ਕਰਨੀ ਹੈ, ਪਰ ਟਿਕਾ ਨਾਲ ਸਾਰਾ ਸੁਣਿਆ ਕਰੋ। ਕੋਈ ਵੀ ਆਪਾਂ ਚੀਜ਼ ਸੁਣਦੇ ਆ ਨਾ, ਸੁਣਾਉਂਦੇ ਆ, ਜਿੰਨਾ ਚਿਰ ਉਹ ਸਿਰੇ ਤੋਂ ਲੈ ਕੇ ਸਿਰੇ ਤੱਕ ਸੁਣੀ ਨਹੀਂ ਜਾਂਦੀ ਤਾਂ ਉਹਦੀ ਸਮਝ ਨਹੀਂ ਆਉਂਦੀ। ਜਦੋਂ ਆਪਾਂ ਟਿਕਾ ਨਾਲ ਆਪਾਂ ਕਹਿੰਦੇ ਲੜੀਵਾਰ, ਕਿਉਂਕਿ ਲੜੀ ਟੁੱਟ ਜਾਂਦੀ ਹੈ। ਭਿੱਜ ਕੇ ਸੁਣਨਾ ਨੂੰ ਬੈਠ ਕੇ ਮਨ ਹਾਜ਼ਰ ਹੋਵੇ। ਅੱਜ ਪਤਾ ਮਨੁੱਖ ਦੀ ਕੀ ਹਾਲਤ ਹੈ, ਜਿੱਥੇ ਮਨੁੱਖ ਦਾ ਸਰੀਰ ਹੁੰਦਾ ਉੱਥੇ ਮਨ ਨਹੀਂ ਹੁੰਦਾ। ਆਪਾਂ ਅਗਲੀ ਜਗ੍ਹਾ ਤੇ ਚਲੇ ਜਾਂਦੇ ਆ, ਮਨ ਸਾਡਾ ਅੱਗੇ ਚਲਾ ਜਾਂਦਾ ਕਿ ਹੁਣ ਇਹ ਤੋਂ ਬਾਅਦ ਆਹ ਕਰਨਾ, ਉੱਥੇ ਜਾਣਾ ਹੈ। ਮਨ ਉੱਥੇ ਰਹਿੰਦਾ ਹੀ ਨਹੀਂ ਜਿੱਥੇ ਸਰੀਰ ਹੈ। ਭਾਵੇਂ ਕੋਈ ਬੰਦਾ ਗੱਡੀ ਚਲਾ ਰਿਹਾ, ਭਾਵੇਂ ਮੋਟਰਸਾਈਕਲ ਚਲਾ ਰਿਹਾ, ਤਾਂ ਵੀ ਸਾਡਾ ਮਨ ਉੱਥੇ ਹਾਜ਼ਰ ਨਹੀਂ ਹੁੰਦਾ, ਕਿਉਂਕਿ ਸਾਡਾ ਮਨ ਆ ਜਿਹੜਾ ਉਹ ਅੱਗੇ ਆ ਤੇ ਅਸੀਂ ਸਾਡਾ ਸਰੀਰ ਪਿੱਛੇ ਪਿੱਛੇ ਤੁਰਿਆ ਜਾਂਦਾ। ਪਰ ਮਨ ਤੇ ਤਨ ਜਦੋਂ ਹਾਜ਼ਰ ਹੈ ਤਾਂ ਫਿਰ ਟਿਕਾ ਬਣਦਾ ਹੈ। ਇਸ ਤਰ੍ਹਾਂ ਮੇਰੇ ਪ੍ਰਭ ਕਿਰਪਾ ਜਲ ਦੇਵੋ ਹਰ ਨਾਈ, ਮੈਨੂੰ ਆਪਣੀ ਮਿਹਰ ਦਾ ਜਲ ਦਿਓ ਤੇ ਮੈਨੂੰ ਆਪਣੀ ਸਿਫਤ ਸਲਾਹ ਦੀ ਦਾਤ ਦਿਓ। ਹਉ ਅੰਤਰ ਨਾਮ ਮੰਗਾ ਦਿਨ ਰਾਤੀ, ਨਾਮੇ ਹੀ ਸਾਂਤ ਪਾਈ। ਮੈਂ ਹਾਂ ਆਪਣੇ ਹਿਰਦੇ ਵਿੱਚ ਦਿਨ ਰਾਤ ਤੇਰਾ ਨਾਮ ਹੀ ਮੰਗਦਾ ਹਾਂ, ਕਿਉਂਕਿ ਤੇਰੇ ਨਾਮ ਵਿੱਚ ਜੁੜਿਆ ਹੀ ਆਤਮਿਕ ਠੰਡ ਪ੍ਰਾਪਤ ਹੁੰਦੀ ਹੈ। ਹਉ ਅੰਤਰ ਨਾਮ ਮੰਗਾ ਦਿਨ ਰਾਤੀ, ਮੈਂ ਦਿਨ ਰਾਤ ਮੰਗਦਾ ਹਾਂ ਨਾਮੇ ਹੀ ਸਾਂਤ ਪਾਈ, ਕਿਉਂਕਿ ਨਾਮ ਨਾਲ ਮੇਰੇ ਹਿਰਦੇ ਵਿੱਚ ਠੰਡ ਪੈ ਸਕਦੀ ਹੈ। ਜਿਉ ਚਾਤ੍ਰਿਕ ਜਲ ਬਿਨ ਬਿਲ ਲਾਵੈ, ਬਿਨ ਜਲ ਪਿਆਸ ਨਾ ਜਾਈ। ਜਿਵੇਂ ਵਰਖਾ ਜਲ ਤੋਂ ਬਿਨਾਂ ਪਪੀਹਾ ਬਿਲਕਦਾ ਹੈ, ਇਸ ਤਰ੍ਹਾਂ ਵਰਖਾ ਦੀ ਬੂੰਦ ਤੋਂ ਬਿਨਾਂ ਉਹਦੀ ਤਰੇਹ ਹੈ ਜਿਹੜੀ ਉਹ ਮਿਟਦੀ ਨਹੀਂ। ਪਪੀਹੇ ਦੀ ਤਰੇਹ ਹੈ ਜਿਹੜੀ ਉਹ ਵਰਖਾ ਤੋਂ ਬਿਨਾਂ ਮਿਟਦੀ ਨਹੀਂ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆ, ਗੁਰਮੁਖ ਜਲ ਪਾਵੈ ਸੁਖ ਸਹਿਜੇ, ਹਰਿਆ ਪਾਏ ਸੋ ਭਾਈ। ਇਸੇ ਤਰ੍ਹਾਂ ਜਿਵੇਂ ਪਪੀਹਾ ਬਿਲਕਦਾ ਰਹਿੰਦਾ ਵਰਖਾ ਦੀ ਬੂੰਦ ਤੋਂ ਬਿਨਾਂ, ਇਸੇ ਤਰ੍ਹਾਂ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਤਦੋਂ ਉਹ ਮਾਲਕ ਦੀ ਬਰਕਤ ਨਾਲ ਆਤਮਿਕ ਜੀਵਨ ਵਾਲਾ ਬਣਦਾ। ਜੋ ਜਲ ਹੈ, ਜਦੋਂ ਆਤਮਿਕ ਅਡੋਲਤਾ ਵਿੱਚ ਟਿਕ ਕੇ ਆਤਮਿਕ ਆਨੰਦ ਦੇਣ ਵਾਲਾ ਨਾਮ ਜਲ ਫਿਰ ਗੁਰੂ ਪਾਸੋਂ ਹਾਸਲ ਕਰ ਲੈਂਦਾ ਹੈ।
ਭਾਵ ਉਹਨੂੰ ਵੀ ਐਦਾਂ ਫਿਰ ਪਿਆਸ ਲੱਗਦੀ ਹੈ, ਜਿਵੇਂ ਪਪੀਹੇ ਨੂੰ ਪਿਆਸ ਲੱਗਦੀ ਹੈ। ਫਿਰ ਬਹਿ ਕੇ ਉਹ ਰਸ ਪੀਣਾ ਹੈ, ਪਰਮਾਤਮਾ ਦੇ ਨਾਮ ਦਾ ਰਸ। ਮਨ ਮੁਖ ਭੂਖੇ ਦੈ ਦਿਸ ਡੋਲਹਿ, ਬਿਨ ਨਾਵੈ ਦੁਖ ਪਾਈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਇਸ ਸੰਸਾਰ ਰੂਪੀ ਮਾਇਆ ਦੀ ਭੁੱਖ ਦੇ ਮਾਰੇ ਹੋਏ ਦਸੀਂ ਪਾਸੀਂ ਡੋਲਦੇ ਫਿਰਦੇ ਹਨ। ਆਪਣੇ ਮਨ ਦੀ ਹਾਲਤ ਕੀ ਆ? ਆਪਾਂ ਸਾਰੇ ਸੰਸਾਰ ਰੂਪੀ ਮਾਇਆ ਦੇ ਮਾਰੇ ਹੋਏ ਦਸੀਂ ਪਾਸੀਂ ਆਪਾਂ ਡੋਲਦੇ ਫਿਰਦੇ ਹਾਂ। ਮਨ ਦਾ ਮੁਰੀਦ ਮਨੁੱਖ ਪਰਮਾਤਮਾ ਦੇ ਨਾਮ ਤੋਂ ਖੁੰਝ ਕੇ ਫਿਰ ਦੁੱਖ ਸਹਾਰਨੇ ਪੈਂਦੇ ਆ। ਆਖੋ ਸਤਨਾਮ। ਫਿਰ ਕੀ ਹੁੰਦਾ ਹੈ? ਜਨਮ ਮਰੈ ਫਿਰ ਜੋਨੀ ਆਵੈ, ਦਰਗਹਿ ਮਿਲੈ ਸਜਾਈ। ਉਹ ਜੰਮਦਾ ਹੈ ਤੇ ਮਰਦਾ ਹੈ, ਫਿਰ ਮੁੜ ਮੁੜ ਕੇ ਜੂਨਾਂ ਵਿੱਚ ਪਿਆ ਰਹਿੰਦਾ ਤੇ ਪਰਮਾਤਮਾ ਦੀ ਦਰਗਾਹ ਵਿੱਚ ਉਹਨੂੰ ਸਜ਼ਾ ਮਿਲਦੀ ਹੈ। ਜਨਮ ਮਰੈ ਫਿਰ ਜੋਨੀ ਆਵੈ, ਦਰਗਹਿ ਮਿਲੈ ਸਜਾਈ। ਫਿਰ ਮਹਾਰਾਜ ਕਹਿੰਦੇ ਉਹਨੂੰ ਦਰਗਾਹ ਵਿੱਚ ਸਜ਼ਾ ਮਿਲਦੀ ਹੈ। ਇੱਥੇ ਵੀ ਸਜ਼ਾ ਮਿਲਦੀ ਹੈ ਜਦੋਂ ਮਨ ਟਿਕਦਾ ਨਹੀਂ, ਮਨ ਭੜਕਣਾ ਚ ਹੈ, ਚਿੰਤਾ ਹੈ, ਟੈਨਸ਼ਨ ਹੈ, ਸਮਝ ਲਓ ਵੀ ਸਾਨੂੰ ਉਹ ਤੋਂ ਵਿਛੜ ਕੇ ਸਜ਼ਾ ਮਿਲ ਰਹੀ ਹੈ। ਅਸੀਂ ਸਮਝ ਤੋਂ ਬਿਨਾਂ ਸੁੱਖ ਨਹੀਂ ਪ੍ਰਾਪਤ ਕਰ ਰਹੇ। ਤੇ ਬਾਣੀ ਸਾਨੂੰ ਸੁੱਖ ਦਿੰਦੀ ਹੈ, ਸੁਖੈਨ ਦਿੰਦੀ ਹੈ, ਸਾਨੂੰ ਇੱਕ ਸੁੱਖ ਚੈਨ ਬਖਸ਼ਦੀ ਹੈ। ਕਿਰਪਾ ਕਰਹਿ ਤਾਂ ਹਰ ਗੁਣ ਗਾਵੈ, ਹਰ ਰਸ ਅੰਤਰ ਪਾਈ। ਇਸ ਤਰ੍ਹਾਂ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੇ ਤੂੰ ਮਿਹਰ ਕਰ ਦੇਵੇਂ ਤਾਂ ਹੀ ਅਸੀਂ ਜੀਵ ਤੇਰੀ ਸਿਫਤ ਸਲਾਹ ਦੇ ਗੀਤ ਗਾ ਸਕਦੇ ਹਾਂ। ਜਿਸ ਜਿਸ ਉੱਤੇ ਮਿਹਰ ਹੁੰਦੀ ਹੈ ਉਹੀ ਮਨੁੱਖ ਆਪਣੇ ਹਿਰਦੇ ਵਿੱਚ ਹਰੀ ਨਾਮ ਦਾ ਸਵਾਦ ਹੈ ਜਿਹੜਾ ਉਹਨੂੰ ਅਨੁਭਵ ਕਰਦਾ ਹੈ, ਉਹਨੂੰ ਮਹਿਸੂਸ ਕਰਦਾ ਹੈ। ਨਾਨਕ ਦੀਨ ਦਿਆਲ ਪਏ ਹੈ, ਤ੍ਰਿਸ਼ਨਾ ਸ਼ਬਦ ਬੁਝਾਈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਦੀਨਾਂ ਉੱਤੇ ਦਇਆ ਕਰਨ ਵਾਲਾ ਮਾਲਕ ਜਿਸ ਮਨੁੱਖ ਉੱਤੇ ਤਰੁੱਠਦਾ ਹੈ, ਭਾਵ ਖੁਸ਼ ਹੋ ਜਾਂਦਾ ਹੈ, ਗੁਰੂ ਦੇ ਸ਼ਬਦ ਦੇ ਰਾਹੀਂ ਉਹਦੀ ਮਾਇਆ ਦੀ ਤ੍ਰੇਹ ਬੁਝਦੀ ਹੈ। ਇਹ ਰਸ ਨੂੰ ਪ੍ਰਾਪਤ ਕਰਨ ਵਾਸਤੇ ਮਨ ਦੀ ਇਕਾਗਰਤਾ ਬੜੀ ਜ਼ਰੂਰੀ ਹੈ। ਵੇਖੋ ਆਪ ਜੀ ਸਿਆਣੇ ਹੋ, ਸਮਝਦਾਰ ਬੈਠੇ ਹੋ, ਜੇ ਸੂਈ ਵਿੱਚ ਤਾਗਾ ਵੀ ਪਾਉਣਾ ਹੈ ਨਾ ਤਾਂ ਵੀ ਮਨ ਇਕਾਗਰ ਕਰਨਾ ਪੈਂਦਾ, ਵੀ ਧਿਆਨ ਨਾਲ ਰੱਖਣਾ ਪੈਂਦਾ। ਉੱਦਾਂ ਜੇ ਧਿਆਨ ਪੂਰਾ ਨਹੀਂ ਟਿਕਿਆ ਤਾਂ ਸੂਈ ਵਿੱਚ ਤਾਗਾ ਨਹੀਂ ਪੈਂਦਾ।
ਧਿਆਨ ਤੋਂ ਬਿਨਾਂ ਕੋਈ ਪਦਾਰਥ ਤਿਆਰ ਕਰਦੇ ਆ, ਉਹ ਵੀ ਚੰਗੀ ਤਰ੍ਹਾਂ ਨਹੀਂ ਬਣਦਾ। ਇਸੇ ਤਰ੍ਹਾਂ ਇਹ ਤੇ ਫਿਰ ਗੁਰੂ ਜੀ ਦਾ ਉਪਦੇਸ਼ ਹੈ, ਇਹ ਧਿਆਨ ਤੋਂ, ਸਾਧਨਾ ਤੋਂ ਬਿਨਾਂ ਕੁਝ ਵੀ ਪਤਾ ਨਹੀਂ ਲੱਗਦਾ, ਉਮਰ ਬੀਤ ਜਾਂਦੀ ਹੈ, ਮਨ ਵਿੱਚ ਟਿਕਾ ਨਹੀਂ ਬਣਦਾ। ਸਭ ਤੋਂ ਪਹਿਲਾਂ ਆ ਕੇ ਪੰਜ ਮਿੰਟ ਤਾਂ ਸਾਨੂੰ ਇਦਾਂ ਬੈਠਣਾ ਪਏਗਾ ਚੌਕੜਾ ਲਾ ਕੇ, ਅੱਖਾਂ ਬੰਦ ਕਰਕੇ, ਧਿਆਨ ਸਾਰੇ ਪਾਸੋਂ ਹਟਾ ਕੇ ਉਹਦੀ ਹਜ਼ੂਰੀ ਵਿੱਚ ਬੈਠਣਾ। ਇਦਾਂ ਚੌਕੜਾ ਲਾ ਕੇ। ਤੇ ਜਿਨ੍ਹਾਂ ਦੇ ਕੋਈ ਗੋਡੇ ਵਗੈਰਾ ਨਹੀਂ ਦੁਖਦੇ, ਜਿਨ੍ਹਾਂ ਤੋਂ ਨਹੀਂ ਬੈਠਿਆ ਜਾਂਦਾ, ਉਹ ਗੱਲ ਵੱਖਰੀ ਹੈ, ਪਰ ਜੋ ਬੈਠ ਸਕਦੇ ਆ ਸਮਝ ਲਓ ਵੀ ਉਹਨਾਂ ਤੇ ਕਿਰਪਾ ਹੈ ਪ੍ਰਮਾਤਮਾ ਦੀ। ਐਦਾਂ ਬਾਹਾਂ ਨੂੰ ਗੋਡਿਆਂ ਦੇ ਉੱਪਰ ਰੱਖ ਕੇ ਤੇ ਸਿੱਧਾ ਚੰਗੀ ਤਰ੍ਹਾਂ ਧਿਆਨ ਨੂੰ ਟਿਕਾ ਕੇ ਵੀ ਲੈ ਹੁਣ ਉਪਦੇਸ਼ ਗੁਰੂ ਜੀ ਦਾ ਆਏਗਾ ਤੇ ਆਪਾਂ ਕੱਲੀ ਕੱਲੀ ਗੱਲ ਗੁਰੂ ਜੀ ਦੀ ਸ਼ਰਵਣ ਕਰਨੀ ਹੈ, ਫੇਰ ਕਿਤੇ ਜਾ ਕੇ ਸਮਝ ਆਉਂਦੀ ਹੈ, ਫਿਰ ਉਹਦੀ ਰਹਿਮਤ ਵਰਤਦੀ ਹੈ। ਫਿਰ ਮਹਾਰਾਜ ਕਹਿੰਦੇ ਆ ਕਿ ਸ਼ਬਦ ਦਾ ਫਿਰ ਸਵਾਦ ਅਨੁਭਵ ਹੁੰਦਾ ਹੈ। ਨਾਨਕ ਦੀਨ ਦਿਆਲ ਭਏ ਹੈ ਤ੍ਰਿਸ਼ਨਾ ਸ਼ਬਦ ਬੁਝਾਈ। ਫਿਰ ਪ੍ਰਮਾਤਮਾ ਜੋ ਦੀਨਾਂ ਉੱਤੇ ਦਇਆ ਕਰਨ ਵਾਲਾ ਉਹ ਤਰੁੱਠਦਾ ਹੈ, ਫਿਰ ਗੁਰੂ ਦੇ ਸ਼ਬਦ ਰਾਹੀਂ ਉਹਦੀ ਮਾਇਆ ਦੀ ਜਿਹੜੀ ਤੇਹ ਆ ਉਹ ਖਤਮ ਹੋ ਜਾਂਦੀ ਹੈ, ਭਾਵ ਮਨ ਟਿਕਾ ਵਿੱਚ ਆ ਜਾਂਦਾ ਹੈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਅਜਿੱਤ ਮਨ ਹੈ ਜਿਹੜਾ, ਇਹਨੂੰ ਜਿੱਤਿਆ ਜਾ ਸਕਦਾ। ਐਦਾਂ ਮਨ ਨਹੀਂ ਜਿੱਤਿਆ ਜਾਂਦਾ, ਮਨ ਜਿੱਤਣਾ ਬਹੁਤ ਔਖਾ ਹੈ। ਇਹ ਮਨ ਦੇ ਰੌਲੇ ਨੇ ਸਾਰੇ, ਮਨ ਹੀ ਜਿਹੜੇ ਫੁਰਨੇ ਅੰਦਰ ਪੈਦਾ ਕਰਦਾ, ਮਨ ਈਰਖਾ ਪੈਦਾ ਕਰਦਾ, ਮਨ ਜੈਲਸੀ ਪੈਦਾ ਕਰਦਾ, ਮਨ ਨਿੰਦਿਆ ਪੈਦਾ ਕਰਦਾ ਹੈ। ਇਸ ਕਰਕੇ ਫਿਰ ਸਾਡੇ ਜਦੋਂ ਮਨ ਮਾੜਾ ਸੁਣਦਾ ਤਾਂ ਮਾੜਾ ਕਰਮ ਕਰਦਾ। ਕਰਮ ਹੀ ਸਾਨੂੰ ਬੰਦਾ ਬਣਾਉਂਦੇ ਆ, ਕਰਮ ਹੀ ਸਾਨੂੰ ਬੀਬੀ ਬਣਾਉਂਦੇ ਆ, ਕਰਮ ਹੀ ਸਾਨੂੰ ਗਰੀਬ ਬਣਾਉਂਦੇ ਆ, ਕਰਮ ਹੀ ਸਾਨੂੰ ਅਮੀਰ ਬਣਾਉਂਦੇ ਆ। ਆਪਣੇ ਜੋ ਵੀ ਅਸੀਂ ਹਾਂ ਉਹ ਅਸੀਂ ਆਪਣੇ ਕਰਮਾਂ ਕਰਕੇ ਹਾਂ। ਆਖੋ ਸਤਨਾਮ। ਜੇ ਕਰਮ ਬਦਲਣੇ ਚਾਹੁੰਦੇ ਆ ਤਾਂ ਗੁਰੂ ਦੀ ਸ਼ਰਨ ਵਿੱਚ ਆ ਕੇ ਨਸ਼ਿਆਂ ਵਿਸ਼ਿਆਂ ਤੋਂ ਦੂਰ ਹੋ ਕੇ ਗੁਰੂ ਜੀ ਦਾ ਉਪਦੇਸ਼ ਗ੍ਰਹਿਣ ਕਰ ਤੇ ਅਰਦਾਸ ਕਰ, ਫਿਰ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਕਰਮ ਲਿਖਾ ਕੇ ਆਇਆ ਇੱਥੇ ਤੇਰੇ ਕਰਮ ਵੀ ਬਦਲ ਸਕਦੇ ਹਾਂ। ਆਖੋ ਸਤਨਾਮ। ਅਨੁਭਵ ਉਪਦੇਸ਼, ਬੰਦਾ ਬਿਮਾਰ ਹੈ, Simran ਕਰੇ ਤੇ ਆਪਣੇ ਆਪ ਨੂੰ ਠੀਕ ਤੇ ਚੜ੍ਹਦੀ ਕਲਾ ਵਾਲਾ ਮਹਿਸੂਸ ਕਰੇ, ਅੱਧਾ ਰੋਗ ਕਹਿੰਦੇ ਆ ਖਤਮ ਹੋ ਜਾਂਦਾ। ਮਹਿਸੂਸ ਕਰਨਾ ਵੀ ਮੈਂ ਵੀ ਮੈਂ ਠੀਕ ਹਾਂ, ਮੈਂ ਠੀਕ ਹਾਂ, ਮੈਂ ਠੀਕ ਹਾਂ, ਤਾਂ ਉਹ ਠੀਕ ਹੀ ਹੋ ਜਾਂਦਾ ਹੈ। ਜੇ ਕਹਿੰਦੇ ਆ ਮੈਂ ਠੀਕ ਨਹੀਂ ਹਾਂ, ਮੈਂ ਠੀਕ ਨਹੀਂ ਹਾਂ, ਕਿਵੇਂ ਜਿਵੇਂ ਕਈ ਬੰਦਿਆਂ ਕੋਲ ਨਾ ਸਭ ਕੁਝ ਹੁੰਦਾ ਆ ਤਾਂ ਵੀ ਉਹਨਾਂ ਦਾ ਸੁਭਾਅ ਹੀ ਬਣ ਜਾਂਦਾ ਵੀ ਗੱਲ ਮਰਿਆ ਵਾਂਗੂ ਕਰਨੀ ਹੈ।
ਇਸ ਤਰ੍ਹਾਂ ਆਦਤ ਬਣ ਗਈ ਨਾ, ਅੰਦਰ ਵਸ ਗਿਆ ਹੈ ਸਭ ਕੁਝ, ਕਮੀ ਕੋਈ ਵੀ ਨਹੀਂ ਹੈ। ਇਸ ਤਰ੍ਹਾਂ ਇਹ Gurbani ਹੈ, ਸਾਨੂੰ ਚੜ੍ਹਦੀ ਕਲਾ ਦਾ ਜੀਵਨ ਬਖਸ਼ਿਸ਼ ਕਰਦੀ ਹੈ। ਤੇ ਚੜ੍ਹਦੀ ਕਲਾ ਵਾਲਾ ਜੀਵਨ ਫਿਰ ਉਪਦੇਸ਼ ਰਾਹੀਂ ਮਿਲਦਾ, ਗੁਰੂ ਹੀ ਕਰ ਸਕਦਾ, ਬੰਦਾ ਨਹੀਂ ਕਰ ਸਕਦਾ। ਪ੍ਰੇਮ ਕੇ ਸਰ ਲਾਗੇ ਤਨ ਭੀਤਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਫਿਰ ਅਜਿੱਤ ਮਨ ਆ ਜਿਹੜਾ ਨਹੀਂ ਜਿੱਤਣ ਵਾਲਾ, ਉਹਨੂੰ ਜਿੱਤਿਆ ਜਾ ਸਕਦਾ। ਫਿਰ ਆਪਾਂ ਸਿਆਣੇ ਕਹਿੰਦੇ ਆ ਮਨ ਜੀਤੇ ਜੱਗ ਜੀਤ, ਵੀ ਜਿਨ੍ਹਾਂ ਨੇ ਮਨ ਜਿੱਤ ਲਿਆ ਸਮਝ ਲਓ ਜੱਗ ਜਿੱਤ ਲਿਆ, ਸੰਸਾਰ ਜਿੱਤ ਲਿਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਫਿਰ ਜੀਵਨ ਸੰਗਰਾਮ ਵਿੱਚ ਕਾਮਯਾਬੀ ਹੋ ਜਾਂਦੀ ਹੈ। ਕਾਮਯਾਬੀ ਤੋਂ ਮਨੁੱਖ ਨੂੰ ਇੱਕ ਐਸੀ ਮੱਤ ਗੁਰੂ ਜੀ ਹਾਸਲ ਕਰ ਕਰਾ ਦਿੰਦੇ ਆ। ਪ੍ਰੇਮ ਕੇ ਸਰ ਲਾਗੇ ਤਨ ਪੀਤਰ ਤਾਂ ਭ੍ਰਮ ਕਾਟਿਆ ਜਾਈ, ਕਿ ਪ੍ਰਮਾਤਮਾ ਦੇ ਪਿਆਰ ਦੇ ਤੀਰ ਇਹਦੇ ਹਿਰਦੇ ਵਿੱਚ ਜਦੋਂ ਵੱਜਦੇ ਆ, ਬਿੰਨੇ ਜਾਂਦੇ ਆ, ਤਦੋਂ ਇਹਦੇ ਮਨ ਦੀ ਜਿਹੜੀ ਭਟਕਣਾ ਹੈ ਉਹ ਸਦਾ ਲਈ ਫਿਰ ਕੱਟੀ ਜਾਂਦੀ ਹੈ। ਮੇਰੇ ਗੋਵਿੰਦ ਆਪਣੇ ਜਨ ਕੋ ਦੇ ਵਡਿਆਈ। ਹੇ ਮੇਰੇ ਗੋਬਿੰਦ ਪਰਮਾਤਮਾ, ਮੈਨੂੰ ਆਪਣੇ ਦਾਸ ਨੂੰ ਇਹ ਪਤ ਬਖਸ਼, ਇਹ ਮਾਣ ਬਖਸ਼। ਗੁਰਮਤਿ RAM ਨਾਮ ਪਰਗਾਸ ਹੋ, ਸਦਾ ਰਹੋ ਸਰਣਾਈ। ਕਿ ਗੁਰੂ ਦੇ ਮੱਤ ਦੇ ਰਾਹੀਂ ਮੇਰੇ ਅੰਦਰ ਆਪਣਾ ਨਾਮ ਪ੍ਰਗਟ ਕਰ ਦੇ। ਸਤਿਗੁਰੂ ਜੀ ਤੁਸੀਂ ਆਪਣੀ ਮੱਤ ਦੇ ਕੇ ਮੇਰੇ ਅੰਦਰ ਨਾਮ ਪ੍ਰਗਟ ਦੇ ਦਿਓ, ਕਿਉਂਕਿ ਮੇਰੇ ਕੋਲੇ ਆਹੀ ਸਮਾਂ ਹੈ, ਆਹੀ ਮਨੁੱਖਾ ਜਨਮ ਮੈਨੂੰ ਮਿਲਿਆ ਹੈ। ਜੇ ਇਹ ਲੰਘ ਗਿਆ ਫਿਰ ਤਾਂ ਚੁਰਾਸੀ ਲੱਖ ਦਾ ਗੇੜ ਹੈ, ਵੇਲਾ ਹੱਥ ਨਹੀਂ ਆਉਣਾ। ਹੁਣ ਹੈ ਬੱਤ ਤਾਂ, ਹੁਣ ਬੱਤ ਹੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਇਹ ਤਾਂ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਸਮਝਾਉਂਦੇ ਆ ਕਿ ਭਾਈ ਆਹ ਤੇਰੀ ਵੱਤ ਹੈ, ਜੇ ਹੁਣ ਸਮਾਂ ਕੱਢ ਲਿਆ ਕੱਢ ਲਿਆ ਤੇ ਫਿਰ ਨਹੀਂ ਸਮਾਂ ਜਿਹੜਾ ਉਹ ਬੀਤ ਜਾਣਾ। ਅੱਗਾ ਅੱਗੇ ਭੁੱਖਾ ਕਿਆ ਖਾਏ, ਮਨ ਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਪਾਏ। ਮਹਾਰਾਜ ਕਹਿੰਦੇ ਇਹ ਸੰਸਾਰ ਆਵਣ ਜਾਣਾ ਹੈ। ਮਹਾਰਾਜ ਅਗਲੀ ਪੰਕਤੀ ਵਿੱਚ, ਅਗਲੇ ਵਚਨਾਂ ਵਿੱਚ ਦੱਸਦੇ ਹਨ ਕਿ ਇਹ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ। ਪਰ ਮਨ ਮੂਰਖ ਅਜੇ ਫੇਰ ਵੀ ਸਮਝਦਾ ਨਹੀਂ ਹੈ ਵੀ ਇਹ ਸੰਸਾਰ ਆਉਣ ਜਾਣਾ, ਆਪਾਂ ਵੇਖ ਵੀ ਰਹੇ ਹਾਂ। ਇਹ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ। ਤਾਂ ਮਹਾਰਾਜ ਕਹਿੰਦੇ ਆ ਵੀ ਸਮਾਂ ਕੱਢਿਆ ਕਰ ਕਿ ਆਉਣ ਜਾਣਾ ਸੰਸਾਰ।
ਇਹ ਮੂਰਖ ਅਣਜਾਣ ਮਨ ਇਹ ਜਗਤ ਦਾ ਮੋਹ ਜਨਮ ਮਰਨ ਦਾ ਕਾਰਨ ਬਣਿਆ ਰਹਿੰਦਾ ਹੈ। ਇਹ ਤੋਂ ਬਚਣ ਲਈ ਪਰਮਾਤਮਾ ਦਾ ਨਾਮ ਸਿਮਰਦਾ ਰਹੇ। ਇਹ ਜਨਮ ਮਰਨ ਦਾ ਜਗਤ ਦਾ ਮੋਹ ਹੈ ਜਿਹੜਾ, ਇਹ ਜਨਮ ਤੇ ਮਰਨ ਦਾ ਇਹੀ ਕਾਰਨ ਬਣਦਾ ਹੈ। ਆਖੋ ਸਤਨਾਮ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਇਹ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ। ਕਿ ਹੇ ਅਣਜਾਣ ਮਨਾ ਮੂਰਖਾ, ਤੂੰ ਇਹਨੂੰ ਜਪਿਆ ਕਰ, ਭਾਵ ਪ੍ਰਮਾਤਮਾ ਜੀ ਦੇ ਗੁਣ ਗ੍ਰਹਿਣ ਕਰਿਆ ਕਰ ਤੇ ਵਾਹਿਗੁਰੂ ਦਾ Simran ਕਰਿਆ ਕਰ। ਹਰ ਜੀਉ ਕਿਰਪਾ ਕਰੋ ਗੁਰ ਮੇਲਹੁ, ਤਾਂ ਹਰ ਨਾਮ ਸਮਾਣਾ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੇਰੇ ਤੇ ਮਿਹਰ ਕਰੋ, ਮੈਨੂੰ ਗੁਰੂ ਮਿਲਾਓ, ਤਦੋਂ ਹੀ ਮੇਰੇ ਨਾਂ ਤੇਰੇ ਨਾਮ ਵਿੱਚ ਹੈ ਜਿਹੜੀ ਉਹ ਮੇਰੇ ਮਨ ਦੀ ਲੀਨਤਾ ਹੋ ਸਕਦੀ ਹੈ, ਤਾਂ ਹੀ ਮੈਂ ਤੇਰੇ ਨਾਮ ਵਿੱਚ ਲੀਨ ਹੋ ਸਕਦਾ ਹਾਂ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸਨੋ ਦੇ ਸੋ ਪਾਏ। ਵਸਤ ਅਨੂਪ ਅਤਿ ਅਗਮ ਅਗੋਚਰ, ਗੁਰ ਪੂਰਾ ਅਲਖ ਲਖਾਏ। ਮਹਾਰਾਜ ਕਹਿੰਦੇ, ਹੇ ਭਾਈ, ਇਹ ਨਾਮ ਵਸਤੂ ਜਿਸ ਪਰਮਾਤਮਾ ਉਸ ਪਰਮਾਤਮਾ ਦੀ ਮਲਕੀਅਤ ਹੈ, ਉਹੀ ਜਾਣਦਾ ਹੈ ਕਿ ਇਹ ਵਸਤੂ ਕਿਸ ਨੂੰ ਦੇਣੀ ਹੈ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇ। ਪਹਿਲੀ ਗੱਲ ਤਾਂ ਨਾਮ ਦੀ ਦਾਤ ਉਹਨੇ ਦੇ ਦੇਣੀ, ਇਹ ਹੀ ਬਹੁਤ ਵੱਡੀ ਗੱਲ ਹੈ। ਜਿਸ ਜੀਵ ਨੂੰ ਇਹ ਦਾਤ ਪਰਮਾਤਮਾ ਦਿੰਦਾ ਹੈ, ਉਹੀ ਲੈ ਸਕਦਾ ਹੈ। ਇਹ ਵਸਤੂ ਐਸੀ ਸੁੰਦਰ ਹੈ ਜੋ ਜਗਤ ਵਿੱਚ ਇਸ ਵਰਗੀ ਹੋਰ ਕੋਈ ਚੀਜ਼ ਨਹੀਂ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਹ ਐਸੀ ਵਸਤੂ ਹੈ ਨਾਮ ਕਿ ਜਿਹਦੇ ਵਰਗੀ ਕੋਈ ਵੀ ਚੀਜ਼ ਨਹੀਂ ਹੈ। ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸਨੋ ਦੇ ਸੋ ਪਾਏ, ਵਸਤ ਅਨੂਪ ਅਤ ਅਗਮ ਅਗੋਚਰ। ਜਿਸ ਤੱਕ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ, ਉਹੀ ਜਾਣਦਾ ਕਿ ਵਸਤੂ ਕਿਹਨੂੰ ਦੇਣੀ ਹੈ, ਇਹਦੇ ਵਰਗੀ ਹੋਰ ਕੋਈ ਵਸਤੂ ਕਿਸੇ ਚਤਰਾਈ ਸਿਆਣਪ ਰਾਹੀਂ ਇਹਦੇ ਤੱਕ ਪਹੁੰਚ ਨਹੀਂ ਹੋ ਸਕਦੀ ਤੇ ਮਨੁੱਖ ਦੇ ਗਿਆਨ ਇੰਦਰੀਆਂ ਦੀ ਵੀ ਇਸ ਤੱਕ ਪਹੁੰਚ ਨਹੀਂ। ਜੇ ਪੂਰਾ ਗੁਰੂ ਮਿਲ ਪਏ ਤਾਂ ਉਹੀ ਫਿਰ ਅਦ੍ਰਿਸ਼ਟ ਮਾਲਕ ਦਾ ਦੀਦਾਰ ਕਰਾ ਸਕਦਾ ਹੈ। ਇਹ ਐਸੀ ਆ ਜਿਨ੍ਹਾਂ ਨੇ ਇਹ ਰਸ ਨੂੰ ਪੀਤਾ ਹੈ, ਇਹ ਰਸ ਨੂੰ ਚੱਖਿਆ ਹੈ। ਜਿਨ ਇਹ ਚਾਖੀ ਸੋਈ ਜਾਣੈ।
ਗੂੰਗੇ ਕੀ ਮਠਿਆਈ, ਇਹਦਾ ਰਸ ਜਿਨ੍ਹਾਂ ਨੇ ਪੀਤਾ ਹੈ ਉਹਨਾਂ ਨੂੰ ਹੀ ਪਤਾ ਹੈ। ਜਿਸ ਮਨੁੱਖ ਨੇ ਇਹ ਨਾਮ ਵਸਤੂ ਚੱਖੀ ਹੈ, ਇਹਦਾ ਸਵਾਦ ਉਹੀ ਜਾਣਦਾ ਹੈ, ਉਹ ਬਿਆਨ ਨਹੀਂ ਕਰ ਸਕਦਾ। ਜਿਵੇਂ ਗੂੰਗੇ ਦੀ ਖਾਧੀ ਮਠਿਆਈ ਦਾ ਸਵਾਦ ਗੂੰਗਾ ਜਿਹੜਾ ਉਹ ਨਹੀਂ ਦੱਸ ਸਕਦਾ। ਰਤਨ ਲੁਕਾਇਆ ਲੂਕੈ ਨਾਹੀ, ਜੇ ਕੋ ਰਖੈ ਲੁਕਾਈ। ਫਿਰ ਮਹਾਰਾਜ ਕਹਿੰਦੇ ਹਾਂ, ਜੇ ਕਿਸੇ ਨੂੰ ਇਹ ਨਾਮ ਰਤਨ ਹਾਸਲ ਹੋ ਜਾਵੇ, ਨਾਮ ਦਾ ਇਕਾਗਰਤਾ ਟਿਕਾਊ ਬਖਸ਼ ਦੇ ਪ੍ਰਮਾਤਮਾ, ਜੇ ਉਹ ਮਨੁੱਖ ਇਹ ਰਤਨ ਨੂੰ ਆਪਣੇ ਅੰਦਰ ਲੁਕਾ ਕੇ ਰੱਖਣਾ ਚਾਹੇ ਤਾਂ ਉਹ ਰਤਨ ਲੁਕਾਇਆ ਕਦੇ ਲੁਕਦਾ ਨਹੀਂ ਹੈ। ਜੇ ਕੋਈ ਕਹੇ ਵੀ ਨਾਮ ਰੂਪੀ ਰਤਨ ਮੇਰੇ ਪ੍ਰਗਟ ਹੋ ਗਿਆ, ਮੈਂ ਉਹਨੂੰ ਲੁਕਾ ਲਾਂ, ਉਹ ਲੁਕਦਾ ਨਹੀਂ ਹੈ। ਉਹਦੇ ਆਤਮਿਕ ਜੀਵਨ ਤੋਂ ਰਤਨ ਪ੍ਰਾਪਤੀ ਦੇ ਲੱਛਣ ਦਿਸਣ ਲੱਗ ਜਾਂਦੇ ਹਨ ਤੇ ਤਾਂ ਕਰਕੇ ਫਿਰ ਦੁਨੀਆ ਵਿੱਚ ਵੀ ਉਹ ਪ੍ਰਗਟ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਰਤਨ ਲੁਕਾਇਆ ਲੁਕੈ ਨਹੀਂ, ਜੇ ਕੋ ਰਖੈ ਲੁਕਾਈ। ਉਹਦੇ ਅੰਦਰ ਉਹਦੇ ਆਤਮਿਕ ਜੀਵਨ ਤੋਂ ਇਹ ਰਤਨ ਪ੍ਰਾਪਤੀ ਦੇ ਲੱਛਣ ਲੱਗ ਜਾਂਦੇ। ਜਿਵੇਂ ਅਲੱਗ-ਅਲੱਗ ਹੈ, ਕੋਈ ਬੰਦਾ ਕੰਮ ਕਰਦਾ ਹੈ, ਉਹ ਤੋਂ ਪਤਾ ਲੱਗ ਜਾਂਦਾ ਵੀ ਸ਼ਾਇਦ ਇਹ ਬੰਦਾ ਕੰਮ ਕਰਦਾ ਹੋਊ। ਚੜ੍ਹਦੀ ਕਲਾ ਵਾਲਾ ਗੁਰਸਿੱਖ ਹੈ, ਉਹਦੇ ਜੀਵਨ ਤੋਂ ਵੀ ਪਤਾ ਲੱਗ ਜਾਂਦਾ। ਕੋਈ ਨਸ਼ੇ ਵਿਸ਼ੇ ਕਰਦਾ ਹੈ, ਉਹਦੀ ਸਿਹਤ ਸਰੀਰ ਲੱਛਣਾਂ ਤੋਂ ਪਤਾ ਲੱਗ ਜਾਂਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਹਦੇ ਅੰਦਰ ਉਹ ਰਤਨ ਹੈ ਉਹਦਾ ਵੀ ਪਤਾ ਲੱਗ ਜਾਂਦਾ ਹੈ। ਸਭ ਕਿਛ ਤੇਰਾ ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਇਹ ਸਾਰਾ ਜਗਤ ਤੇਰਾ ਬਣਾਇਆ, ਤੂੰ ਸਭ ਜੀਵਾਂ ਦੇ ਅੰਦਰ ਦੀ ਜਾਣਨ ਵਾਲਾ ਹੈ ਤੇ ਤੂੰ ਸਭ ਦੀ ਸਾਰ ਲੈਣ ਵਾਲਾ ਮਾਲਕ ਹੈ। ਜਿਸਨੋ ਦਾਤ ਕਰਹਿ ਸੋ ਪਾਏ, ਜਨ ਨਾਨਕ ਅਵਰ ਨਾ ਕੋਈ। ਸਤਿਗੁਰੂ ਜੀ ਕਹਿੰਦੇ ਉਹੀ ਮਨੁੱਖ ਤੇਰਾ ਨਾਮ ਹਾਸਲ ਕਰ ਸਕਦਾ ਹੈ ਜਿਹਨੂੰ ਤੂੰ ਆਪ ਇਹ ਦਾਤ ਬਖਸ਼ਦਾ ਹੈ। ਹੋਰ ਕੋਈ ਵੀ ਐਸਾ ਜੀਵ ਨਹੀਂ ਜੋ ਤੇਰੀ ਬਖਸ਼ ਬਖਸ਼ਿਸ਼ ਤੋਂ ਬਿਨਾਂ ਤੇਰਾ ਨਾਮ ਪ੍ਰਾਪਤ ਕਰ ਸਕੇ। ਇਸ ਕਰਕੇ ਇਹੀ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਇਹੀ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।